ਅਮਰਦਾਸ ਗੁਰ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ।
ਸ੍ਰੀ ਹਰਿ
ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰਾ ਪਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ, ਤਹ ਪ੍ਰਸਾਦ ਸੱਚ ਹੋਇ। ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਇ। ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਸੋ ਜਬ ਬੰਦੈ ਆ ਮਿਲਿਓ, ਕਹੈ ਆਇਓ ਹਿੰਦ ਮੈਂ ਜਾਣ। ਰੰਗੜ ਬੇਈਮਾਨ ਥੋ, ਸੋ ਉਨ ਲਿਓ ਪਛਾਣ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੀਨ ਦੁਨੀਆ ਦੇ ਮਾਲਕ, ਨਿਮਾਣਿਆਂ ਦੇ ਮਾਣ, ਨਿਥਾਵਿਆਂ ਦੇ ਥਾਵ, ਨਿਆਸਰਿਆਂ ਦੇ ਆਸਰੇ, ਵਾਲੀਏ ਕੁਲ ਜਹਾਨ, ਜ਼ਾਹਰ ਕਰਾਮਾਤ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਨਿੱਘੀ ਗੋਦ ਦਾ ਆਨੰਦ ਮਾਣਦੇ ਸਰੋਤਾ ਜਨੋ, ਆਪ ਜੀ ਵੱਡੇ ਭਾਗਾਂ ਵਾਲੇ ਹੋ ਭਾਈ, ਜੋ ਨਿਤਾ ਪ੍ਰਤੀ ਗੁਰੂ ਪੰਥ ਖਾਲਸੇ ਦੇ ਇਤਿਹਾਸ ਨੂੰ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ ਸਰਵਣ ਕਰ ਰਹੇ ਹੋ। ਕੱਲ੍ਹ ਦੇ ਪ੍ਰਸੰਗਾਂ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਜਦੋਂ ਵਜੀਦ ਖਾਨ ਨੂੰ ਚਿੰਤਾ ਨੇ ਗ੍ਰਸ ਲਿਆ, ਕਿਸੇ ਪਾਸੇ ਉਸ ਨੂੰ ਆਪਣੇ ਬਚਾਅ ਦਾ ਰਾਹ ਨਹੀਂ ਲੱਭਦਾ, ਸਲਾਹਾਂ ਕਰਦਾ ਹੈ, ਬੜਾ ਉੱਦਮ ਕਰਦਾ ਹੈ। ਉਹਨੇ ਸੁਣਿਆ ਵੀ ਸੰਢੋਰੇ ਵਾਲੇ ਪੀਰ ਨੂੰ ਉਹਦੇ ਕੰਕਾਲ ਨੂੰ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਇਉਂ ਸਾੜ ਦਿੱਤਾ ਜਿਵੇਂ ਰੂੰ ਨੂੰ ਅੱਗ ਲੱਗਦੀ ਹੈ, ਜਿਵੇਂ ਬਰੂਦ ਨੂੰ ਅੱਗ ਫੜਦੀ ਹੈ। ਉਹ ਕੰਕਾਲ ਜੋ ਇਤਨਾ ਕਰਾਮਾਤੀ ਮੰਨਿਆ ਜਾਂਦਾ ਸੀ ਕਿ ਜਿਹਦੇ ਹੇਠ ਨੂੰ ਕੋਈ ਵੀ ਮੁਰਦਾ ਲੰਘ ਜਾਵੇ ਤੇ ਉਹਦਾ ਪਰਛਾਵਾਂ ਪੈ ਜਾਵੇ ਉਸ ਕੰਕਾਲ ਦਾ, ਉਸ ਪੀਰ ਦਾ, ਫਿਰ ਭਾਵੇਂ ਮਣਾਂ ਟਨਾਂ ਦੇ ਹਿਸਾਬ ਨਾਲ ਉਹ ਮੁਰਦੇ ਤੇ ਲੱਕੜਾਂ ਪਾ ਦੇਵੋ, ਪਰੰਤੂ ਖਾਲਸਾ ਜੀ ਉਸ ਨੂੰ ਅੱਗ ਨਹੀਂ ਛੂੰਹਦੀ ਸੀ। ਉਹ ਬੰਦਾ ਸਿੰਘ ਬਹਾਦਰ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਫੂਕ ਦਿੱਤਾ ਤੇ ਉਹਦੀ ਸਵਾਹ ਵੀ ਨਹੀਂ ਛੱਡੀ। ਜਦੋਂ ਇਹਨੂੰ ਪਤਾ ਲੱਗਿਆ ਨਾ ਕਿ ਪਹਿਲਾਂ ਸਮਾਣਾ ਵੀ ਮਾਰ ਲਿਆ, ਹੁਣ ਸੰਢੋਰਾ ਵੀ ਮਾਰ ਲਿਆ, ਕਹਿੰਦੇ ਇਸ ਨੂੰ ਇਤਨੀ ਭਾਰੀ ਚਿੰਤਾ ਪੈ ਗਈ ਵੀ ਖਾਣਾ, ਸੋਣਾ, ਹੱਸਣਾ, ਇਹ ਸਭ ਕੁਝ ਹੀ ਭੁੱਲ ਗਿਆ। ਸੋ ਇਹਦੇ ਕੋਲੇ ਇੱਕ ਛਲੀਆ ਰਿਹਾ ਕਰਦਾ ਸੀ। ਜਦੋਂ ਉਸ ਦੇ ਨਾਲ ਇਹਦੀ ਵਾਰਤਾਲਾਪ ਹੋਈ, ਉਹਨੇ ਕਿਹਾ, ਮਹਾਰਾਜ, ਤੁਸੀਂ ਕਿਉਂ ਡਰੀ ਜਾਂਦੇ ਹੋ? ਕਿਉਂ ਤੁਸੀਂ ਵਜੀਦ ਖਾਨ ਜੀ ਚਿੰਤਾ ਦੇ